ਕਿੱਡਾ ਬੈਗ ਹੈ ਦੇਖਣਾ ਓਏ। ਹੁਣ ਚੱਲਦੇ ਆਪਾਂ ਦਰਬਾਰ ਸਾਹਿਬ ਤੇ ਟੇਕਦੇ ਆ ਮੱਥਾ।
ਸੋ ਪ੍ਰਸੰਨ ਮਾਨ ਅਪਮਾਨ ਨਿਵਾਰੈ, ਜਿਨ ਕੋ ਗੁਰ ਸੋ ਪ੍ਰਸੰਨ।
ਤਿਆਰ ਹੁੰਦਾ, ਜਲੇਬੀਆਂ ਬਣਨ ਲੱਗ ਰਹੀਆਂ ਨੇ ਅੱਜ। ਚੱਕ ਬਈ, ਦੇ ਦੋ ਜੀ, ਪਾ ਦੇ ਬੋਚ ਕੇ ਜੇ, ਬੋਚ ਕੇ ਜੇ। ਦਾਲ ਵਾਗਰੂ ਜੀ ਦਾਲ। ਉਧਰ ਉਧਰ ਨਿੰਬੂ ਵਾਲਾ ਰਸ ਕੱਢਣ ਲੱਗ ਰਹੇ ਨੇ, ਜਲ ਜੀਰਾ ਤਿਆਰ ਹੋਊਗਾ ਇੱਧਰ। ਲੋ ਵੀ ਸੰਗਤਾਂ ਪਹੁੰਚ ਗਿਆ ਲੰਗਰ 'ਚ। ਵੀ ਲੰਗਰ 'ਚੋਂ ਆ ਗਿਆ ਪ੍ਰਤਾਪ ਦੂ ਕੇ ਬਾਹਰ। ਮੈਂ ਹੁਣ ਮੈਂ ਰਾਜੇ ਨਾਲ ਜਾਣਾ, ਕੰਮ ਜਾਂਦੇ ਹਾਂ ਅਸੀਂ ਦੁਪਹਿਰੇ। ਲੋ ਜੀ ਆਪਾਂ ਪਹੁੰਚ ਗਏ SANGRUR, ਆ ਗਿਆ ਬੋਰਡ SANGRUR ਤੇ ਇੱਥੋਂ ਐਂਟਰੀ ਹੈ। ਲੈ ਵੀ ਮੋਟਰਸਾਈਕਲ ਕਰਤਾ ਸੀ ਨੇ ਇੱਥੇ ਪਾਰਕ। ਵੀ ਅਸੀਂ ਆ ਗਏ ਗਲਤ ਲੋਕੇਸ਼ਨ ਤੇ, ਤੇ ਅਸੀਂ ਆ ਰਹੇ ਹਾਂ ਦੁਬਾਰੇ ਉਹ ਬੰਦੇ ਨੂੰ ਫੋਨ ਤੇ ਅਸੀਂ ਦੁਕਾਨ ਭੁੱਲ ਗਏ ਵੀ ਕਿੰਨੇ ਨੰਬਰ ਗਿਆ ਸੀ। ਲੈ ਵੀ ਇੱਧਰ ਰਾਜੇ ਦੀ ਹੋ ਗਈ ਫੋਟੋ ਤੇ ਰਾਜਾ ਬਣ ਗਿਆ ਡਰਾਈਵਰ ਅੱਜ ਤੋਂ। ਸਤਿ ਸ਼੍ਰੀ ਅਕਾਲ ਜੀ, ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਸਵੇਰ ਦੇ ਵੱਜ ਗਏ ਨੇ ਸੱਤ ਤੇ ਅੱਜ ਆਪਾਂ ਜਾਣਾ ਗੁਰੂ ਘਰ, ਕਿਉਂਕਿ ਅੱਜ ਹੈਗੀ ਹੈ ਸੰਗਰਾਂਦ ਤੇ ਇੱਕ ਨਾਲ ਦੇ ਨਾਲ ਵਿਸਾਖੀ ਵਾਲਾ ਜਿਹੜਾ ਅਖੰਡ ਪਾਠ ਖੁੱਲ੍ਹਦਾ ਹੁੰਦਾ ਤੇ ਉਹਦਾ ਹੀ ਭੋਗ ਪੈਣੇ ਨੇ ਤੇ ਪਿੰਡ ਦੀ ਸਾਰੀ ਸੰਗਤ ਪਹੁੰਚੂਗੀ। ਤੇ ਆਜੋ ਚੱਲਦੇ ਹਾਂ ਆਪਾਂ ਵੀ ਗੁਰੂ ਘਰ ਤੇ ਕਰਦੇ ਹਾਂ ਬਲੌਗ ਦੀ ਸਟਾਰਟਿੰਗ। ਪਹਿਲਾਂ ਚੱਕੀ ਆਪਾਂ ਨੇ ਰੁਮਾਲ ਸਿਰ ਤੇ ਬੰਨਣ ਵਾਸਤੇ। ਸਵੇਰ ਦਾ ਮਾਹੌਲ ਦੇਖੋ ਯਾਰ ਹਨਾ, ਕੱਲ੍ਹ ਸਾਡੇ ਵਾਲੇ ਗੁਆਂਢੀਆਂ ਲਾਈ ਸੀ ਅੱਗ ਤੇ ਆਹ ਉਰ ਸਿਰੇ ਤੱਕ ਚੜ੍ਹ ਗਈ ਯਾਰ। ਦਰਖਤ ਵੀ ਆ, ਇਹਨਾਂ ਤੇ ਵੀ ਸੇਕ ਲੱਗਿਆ ਨਾ, ਨੀਚੇ ਨੀਚੋਂ ਇਹਨਾਂ ਦੀ ਜੜ੍ਹਾਂ ਮੱਚ ਗਈਆਂ। ਗਲਤ ਆ ਯਾਰ, ਇੱਧਰ ਵੀ ਬੰਦਾ ਧਿਆਨ ਦੇਣਾ ਚਾਹੀਦਾ। ਆਹ ਦੇਖੋ ਜੜ੍ਹਾਂ ਮੱਚ ਗਈਆਂ ਇਹਦੀਆਂ। ਤੇ ਆਪਾਂ ਤੁਰ ਕੇ ਜਾਵਾਂਗੇ ਗੁਰੂ ਘਰ ਅੱਜ, ਤੇ ਕਿਉਂਕਿ ਕਾਫੀ ਟਾਈਮ ਹੋ ਗਿਆ ਤੁਰ ਕੇ ਕਦੇ ਗਏ ਨਹੀਂ ਮੋਟਰਸਾਈਕਲ ਤੇ ਮੋਟਰਸਾਈਕਲ ਤੇ ਤੇ ਅੱਜ ਆਪਾਂ ਤੁਰ ਕੇ ਜਾਵਾਂਗੇ। ਆਹ ਖੜਿਆ ਬੰਦਾ ਸਾਡਾ ਇੱਧਰ ਸਕੂਲ ਵਾਸਤੇ ਰੈਡੀ ਹੋਇਆ। ਕਿੱਡਾ ਬੈਗ ਹੈ ਦੇਖਣਾ ਓਏ, ਐਡਾ ਬੈਗ ਲੈ ਕੇ ਜਾਇਆ ਕਰਦਾ। ਬਹੁਤ ਸਮਾਨ ਹੈ ਜਿਹਦਾ ਫਿਰ, ਕਾਪੀਆਂ ਕੂਪੀਆਂ ਹੈ ਹੈ। ਲਓ ਜੀ ਪਹੁੰਚ ਗਏ ਆਪਾਂ ਗੁਰੂ ਘਰ, ਉਹ ਸਾਹਮਣੇ ਆ ਗਿਆ ਗੁਰੂ ਘਰ। ਹੁਣ ਚੱਲਦੇ ਹਾਂ ਆਪਾਂ, ਟੇਕਦੇ ਹਾਂ ਮੱਥਾ ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਆਪਾਂ ਗੁਰੂ ਘਰ ਦੇ ਅੱਜ। ਇੱਧਰ ਤਾਰਤੀਆਂ ਆਪਾਂ ਨੇ ਚੱਪਲਾਂ। ਹੁਣ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਤੇ ਟੇਕਦੇ ਹਾਂ ਮੱਥਾ। ਸੰਗਤ ਬਹੁਤ ਪਹੁੰਚ ਰਹੀ ਹੈ, ਪਿੰਡ ਦੇ ਬੱਚੇ ਸਾਰੇ ਪਹੁੰਚ ਰਹੇ ਨੇ।
ਸੋ ਪ੍ਰਸੰਨ ਮਾਨ ਅਪਮਾਨ ਨਿਵਾਰੈ, ਜਿਨ ਕੋ ਗੁਰ ਸੋ ਪ੍ਰਸੰਨ, ਸੰਤ ਰਖੋ ਜਗ ਤਾਰੈ। ਪਰਚੋ ਪ੍ਰਮਾਨ ਗੁਰ ਪਾਇਓ, ਤਿਨ ਸਕੇ ਹਥੋ ਜਨਮ ਜਗ। ਸ੍ਰੀ ਗੁਰੂ ਸਰਨ ਭਜ ਕਲ ਤਵ, ਮੁਕਤ ਭੁਗਤ ਸਭ ਗੁਰੂ ਲਗ।
ਪ੍ਰਸ਼ਾਦ 'ਚ ਆਪਾਂ ਨੂੰ ਮਿਲ ਗਿਆ ਲੱਡੂ। ਆਪਾਂ ਪਹੁੰਚੇ ਅੰਦਰ ਲੰਗਰ ਹਾਲ, ਜਿੱਥੇ ਕਿ ਲੰਗਰ ਤਿਆਰ ਹੁੰਦਾ। ਜਲੇਬੀਆਂ ਬਣਨ ਲੱਗ ਰਹੀਆਂ ਨੇ ਅੱਜ। ਵਿਸਾਖੀ ਵਾਲਾ ਜਿਹੜਾ ਅਖੰਡ ਪਾਠ ਦਾ ਭੋਗ ਪਊਗਾ ਤੇ ਅੱਜ ਜਲੇਬੀਆਂ ਚੱਲਣਗੀਆਂ। ਜਲੇਬੀਆਂ ਵਾਲਾ ਅਖੰਡ ਪਾਠ ਕਹਿੰਦੇ ਨੇ ਸਾਡੇ ਪਿੰਡ। ਆਹ ਦੇਖੋ ਇੱਧਰ ਤਿਆਰ ਹੋਣ ਲੱਗ ਰਹੀ ਹੈ ਮਾਂਹ ਛੋਲਿਆਂ ਦੀ ਦਾਲ, ਸੇਵਾਦਾਰ ਲੱਗੇ ਹੋਏ ਨੇ ਤੇ ਆਪਾਂ ਵੀ ਮਾੜਾ ਮੋਟਾ ਕੋਈ ਸਾਂਝ ਪਾਉਂਦੇ ਆ ਸੇਵਾ 'ਚ, ਹਨਾ, ਹਿੱਸਾ ਪਾਉਂਦੇ ਆ। ਸਵੇਰੇ ਸਵੇਰੇ ਪਹੁੰਚ ਗਏ ਆਪਾਂ, ਸੇਵਾ ਬਾਕੀ ਚੱਲੇ ਰਹੀ ਹੈ ਇੱਥੇ ਸਵੇਰ ਦੀ। ਉੱਧਰ ਦੇਖੋ ਜਲੇਬੀਆਂ ਤਿਆਰ ਹੋਣ ਲੱਗ ਰਹੀਆਂ ਨੇ। ਚੱਕ ਬਈ ਦੇ ਦਿਓ ਜੀ, ਚੱਕ ਬਈ। ਇੱਧਰ ਚਾਹ ਵੀ ਪਾ ਲਈ ਤੇ ਜਲੇਬੀ ਗਰਮਾ ਗਰਮ ਲੰਗਰ 'ਚ ਪਹੁੰਚੇ ਹੋਏ ਆ ਕਦੇ। ਲੈ ਵੀ ਹੁਣ ਕਰਾਉਂਦੇ ਆਪਾਂ ਲੰਗਰ 'ਚ ਸੇਵਾ ਦਾਲ ਦੀ। ਇੱਧਰ ਕਾਲਾ ਪਾਊ, ਇੱਧਰ ਬਾਲਟੀ 'ਚ ਦਾਲ ਪਾ ਦੇ, ਬੋਚ ਕੇ ਜੇ ਬੋਚ ਕੇ ਜੇ। ਇੱਧਰ ਕਹਿੰਦੇ ਪ੍ਰਸ਼ਾਦੇ ਵੀ ਆ ਗਏ, ਕਹਿੰਦੇ ਕਾਲਾ ਰੋਟ ਪਾਲ ਕਹਿੰਦਾ ਪ੍ਰਸ਼ਾਦੇ ਵਰਤਾਊਗਾ। ਚੱਕ ਬਾਈ ਪ੍ਰਸ਼ਾਦੇ ਲੋਡ ਕਰ ਲਏ ਇੱਧਰ ਕਾਲੇ ਨੇ। ਹਜੇ ਸੇਵਾਦਾਰਾਂ ਨੂੰ ਛਕਾਵਾਂਗੇ, ਥੋੜੇ ਥੋੜੇ ਕਰਕੇ ਆਣਗੇ, ਹਜੇ ਭੋਗ ਪਿਆ ਨਹੀਂ ਕਰੀ ਕਾਲੇ, ਭੋਗ ਤੋਂ ਬਾਅਦ ਇਕੱਠ ਹੋਊਗਾ। ਆਪਾਂ ਨੇ ਦਾਲ ਹੈ ਆਪਣੇ ਕੋਲ। ਇੱਧਰ ਸੰਗਤ ਹੌਲੀ ਹੌਲੀ ਪਹੁੰਚ ਰਹੀ ਹੈ, ਭੋਗ ਨਹੀਂ ਪਿਆ ਜੇ, ਪਰ ਹੌਲੀ ਹੌਲੀ ਸੇਵਾਦਾਰ ਨੇ ਜਿਹੜੇ ਤੇ ਉਹ ਹੌਲੀ ਹੌਲੀ ਪਹੁੰਚਣ ਲੱਗ ਰਹੇ ਨੇ ਤੇ ਲੰਗਰ ਆਪਾਂ ਛਕਾਉਣ ਲੱਗ ਰਹੇ ਹਾਂ ਦਾਲ ਤੇ ਨਾਲ ਪ੍ਰਸ਼ਾਦੇ। ਦਾਲ ਵਾਹਿਗੁਰੂ ਜੀ, ਦਾਲ ਜੀ, ਦਾਲ ਦਾਲ ਵਾਹਿਗੁਰੂ ਜੀ। ਇੱਧਰ ਫੁੱਟਣ ਲੱਗ ਰਹੀ ਹੈ ਜੀ ਗੁਰੂ ਘਰ ਬਰਫ਼, ਚੱਕ ਉਹ ਡੇਗਤੀ ਨੀਚੇ। ਇੱਧਰ ਬਣੂਗਾ ਜਲਜੀਰਾ ਹੈ, ਬੈਲੂ ਲੱਗ ਰਿਹਾ ਤਿਆਰ ਕਰਨ।
ਹਾਂ ਜੀ। ਅੱਜ ਇੱਕ ਇੱਕ ਜੇ
ਉਧਰ ਉਧਰ ਨਿੰਬੂ ਵਾਲਾ ਰਸ ਕੱਢਣ ਲੱਗ ਰਹੇ ਨੇ, ਜਲਜੀਰਾ ਤਿਆਰ ਹੋਊਗਾ ਇੱਧਰ ਬਾਬਾ ਜੀ ਲੀਲਾ ਵਾਲਾ ਹੈ।
ਅੱਜ ਇੱਕ ਜੇਠ ਹੋ ਗਿਆ ਸੰਗਰਾਂਦ ਅੱਜ।
ਅੱਜ ਸੰਗਰਾਂਦ ਹੈ, ਠੀਕ ਹੈ।
ਹਾਂ ਜੀ। ਇੱਕ ਜੇਠ ਕੀ ਸੰਗਰਾਂਦ ਅੱਜ।
ਪਾਣੀ ਪੂਣੀ ਛਿੜਕਦਾ ਇੱਧਰ ਲੰਗਰ ਹਾਲ ਦੇ ਸਾਹਮਣੇ ਪੰਡਾਲ 'ਚ।
ਤੇ ਪੰਡਾਲ ਬੈਠੇ ਹੈ।
ਇੱਧਰ ਇੱਧਰ ਚੱਲ ਰਹੀ ਆ ਭਾਂਡਿਆਂ ਦੀ ਸੇਵਾ। ਇੱਧਰ ਜਲਜੀਰਾ ਤਿਆਰ ਹੋ ਗਿਆ ਬਾਈ, ਆਹ ਦੇਖੋ ਸੰਗਤ ਲਈ ਜਲਜੀਰਾ ਜਿਹੜਾ ਤਿਆਰ ਹੋ ਗਿਆ। ਇਮਲੀ ਉਮਲੀ ਪਾ ਕੇ ਐਂ ਟੇਸਟ ਬਣਾਦਾ, ਟੇਸਟ ਕਰਾਂਗੇ ਇੱਧਰ। ਯਾ ਤਾਂ ਤਾਂ ਸੇਵਾ ਸੇਵਾਦਾਰ ਹੈ, ਸੇਵਾਦਾਰੀ ਵੀਡੀਓ ਬਣਾਉਣ ਲੱਗ ਰਿਹਾ ਮੈਂ, ਸੇਵਾਦਾਰ ਹੈ ਬਣਾਉਣੇ ਆ। ਲੈ ਵੀ ਆਪਾਂ ਟੇਸਟ ਕਰਨ ਵਾਸਤੇ ਜਲਜੀਰਾ ਪਾ ਲਿਆ ਅਗਲਾ ਚ। ਇੱਧਰ ਬਖਸ਼ੀਸ ਖੜਿਆ ਤੇ ਟੇਸਟ ਕਰਦੇ ਆ। ਇੱਧਰ ਸੇਵਾਦਾਰ ਘੈਂਟ ਹੈ, ਓਕੇ ਹੈ। ਕੰਨੀ ਮਸੀਹ ਦੱਸ ਟੇਸਟ ਓਕੇ।
ਪੂਰਾ ਸਿਰਾ ਹੈ।
ਹੂੰ ਹੂੰ ਲੈ ਵੀ ਗੁਰੂ ਘਰ ਡਾਕਟਰ ਤਰਸੇਮ ਸਿੰਘ ਪਹੁੰਚੇ ਨੇ ਸੇਵਾ ਕਰਨ। ਇੱਧਰ ਬਖਸ਼ੀਸ ਤੇ ਕੁਲਦੀਪ ਕਟਿੰਗ ਹੇਅਰ ਡਰੈਸਰ ਸੇਵਾਦਾਰ ਨੇ। ਕੀ ਚੱਕਾ ਜਲ ਕਿ ਲੱਸੀ? ਜਲ ਹੈ, ਠੀਕ ਹੈ। ਇਹ ਤਾਂ ਖਾਲੀ ਹੱਥੇ ਹੈ। ਉਧਰ ਭੋਗ ਪੈ ਗਿਆ, ਸੰਗਤਾਂ ਲੰਗਰ ਚ ਪਹੁੰਚਣ ਲੱਗ ਗਈਆਂ ਦੇਖੋ।
ਇੱਧਰ ਪਾਣੀ ਭਰ ਰਹੇ ਠੰਡਾ ਵਰਤਾਣ ਵਾਸਤੇ, ਕਿਉਂਕਿ ਆਪਣੇ ਕੋਲ ਵੀ ਇੱਧਰ ਪਾਣੀ ਹੈ। ਲੋ ਵੀ ਸੰਗਤਾਂ ਪਹੁੰਚ ਗਈਆਂ ਲੰਗਰ 'ਚ, ਪਿੰਡ ਦੇਹਲਾ ਸੀ। ਹਾਂ ਹੈ। ਲੈ ਵੀ ਇੱਧਰ ਜਲ ਪਵਾਉਣ ਲੱਗ ਰਹੇ ਆਪਾਂ ਮਾਸਟਰ ਤੋਂ। ਸੰਗਤ ਪਹੁੰਚ ਰਹੀ ਹੈ ਫੁੱਲ ਤੇ ਜੱਗੇ ਵਾਲੇ ਵੀ ਲੱਗ ਰਹੇ ਨੇ। ਸੇਵਾ ਹੀ ਸੇਵਾ ਚੱਲ ਰਹੀ ਹੈ। ਠੰਡਾ ਠਾਰ ਪਾਣੀ, ਬਰਫ਼ ਡਿੱਗ ਰਹੀ ਹੈ ਵਿੱਚ ਅਸੀਂ ਨੇ। ਜਲ ਜੀ ਜਲ ਵਾਹਿਗੁਰੂ ਜੀ।
A few moments later.
ਵੀ ਲੰਗਰ ਚੋਂ ਆ ਗਿਆ ਵਰਤਾ ਵਰਤੂ ਕੇ ਬਾਹਰ। ਮੈਂ ਹੁਣ ਮੈਂ ਰਾਜੇ ਨਾਲ ਜਾਣਾ, ਕੰਮ ਜਾਂਦੇ ਹਾਂ ਅਸੀਂ ਦੁਪਹਿਰੇ ਦੁਪਹਿਰੇ ਹੁਣ। ਕਿਉਂ ਰਾਜੇ? ਮੈਂ ਰਮਾਲ ਦਿੱਤੀ ਆ ਤਾਰ, ਹੁਣ ਉਸ ਚੱਲਦੇ ਆ। ਕਿੱਥੇ ਜਾਣਾ ਪਰ ਰਾਜੇ?
ਸੰਗਰੂਰ।
ਸੰਗਰੂਰ ਚੱਲ ਜਾਣਾ, ਠੀਕ ਹੈ। ਸੇਵਾ ਆਪਣੇ ਵਧੀਆ ਫੁੱਲ ਕਰਾ ਦੀ। ਚੱਲ ਕਰ ਸਟਾਰਟ,
ਹੁਣ ਆਪਾਂ ਚੱਲੀਏ ਕਿੱਧਰ ਕੀ ਨਹੀਂ, ਦੱਸ ਮੈਨੂੰ ਪਹਿਲਾਂ।
ਕਿਤੇ ਮਰਜ਼ੀ ਵਗ ਚੱਲ।
ਲੈ ਕਿੱਧਰ ਕੀ।
ਗਰਮੀ ਜ਼ਿਆਦੇ ਹੋ ਗਈ, ਵੱਡੀ ਲੇਲ ਪੰਪ ਤੇ ਆ ਗਏ ਆਪਾਂ, ਪੀਰੇ ਠੰਡਾ ਪਾਣੀ। ਉਧਰ ਪਾ ਰਿਹਾ ਰਾਜਾ ਤੇਲ। ਆ ਛਾਜਲੀ ਤੋਂ ਯਾਰ ਸੁਨਾਮ ਰੋਡ ਦੇਖ ਲਓ, ਸਾਰਾ ਜਾਮ ਹੋਇਆ ਪਿਆ, ਟਰੱਕੇ ਟਰੱਕ ਹੋਏ ਪਏ ਨੇ ਉਰੇ। ਨਾ ਹੀ ਸਾਈਡ ਦਿੰਦੇ ਕਿਸੇ ਨੂੰ, ਨਾ ਅੱਗੋਂ ਕੋਈ, ਜਮੀ ਰੋਡ ਜਾਮ ਕਰ ਗਿਆ। ਘੱਟੋ ਘੱਟ ਚਾਰ ਪੰਜ ਕਿਲੋਮੀਟਰ ਤੱਕ ਹੀ ਖੜੇ ਟਰੱਕ ਇਹ। ਆਪਾਂ ਪਹੁੰਚ ਗਿਆ ਬਾਈ ਸੁਨਾਮ, ਪਰ ਅਸੀਂ I T I ਚੌਂਕ ਕੱਟਤਾ ਸ਼ਾਰਟਕਟ, ਅਸੀਂ ਨਿਕਲਾਂਗੇ ਸੰਗਰੂਰ ਵਾਲੇ ਰੋਡ ਵਾਲੇ ਪਾਸੇ ਹਨਾ। ਤੇ I T I ਤੇ ਪੁਲਿਸ ਵਰਸ ਖੜੀ ਹੁੰਦੀ, ਤਾਂ ਕਰਕੇ ਅਸੀਂ ਇੱਧਰ ਦੀ ਸ਼ਾਰਟਕਟ ਕਰ ਲਿਆ ਗਲੀਆਂ ਵਿੱਚ ਦੀ। ਆਹ ਉਰੀ ਮੋੜ ਲੈ। ਉਧਰੋਂ ਆਪਾਂ ਸ਼ਾਰਟਕਟ ਤੋਂ ਨਿਕਲ ਕੇ ਆਪਾਂ ਪਹੁੰਚ ਗਏ ਹਾਂ ਸੰਗਰੂਰ ਵਾਲੇ ਰੋਡ ਤੇ। ਸਾਹਮਣੇ ਇੱਥੋਂ ਚੌਂਕ ਚੋਂ ਜਿਹੜੀ ਸਾਹਮਣੇ ਰੋਡ ਜਾਂਦਾ ਮਹਿਲਾ ਨੂੰ ਜਾਊਗਾ, ਤੇ ਆਪਾਂ ਮੁੜਨਾ ਇੱਧਰਲੀ ਸਾਈਡ, ਇਹ ਜਾਊਗਾ ਸੰਗਰੂਰ ਨੂੰ। ਇੱਥੋਂ ਸੰਗਰੂਰ ਹੈਗਾ ਸੁਨਾਮ ਤੋਂ ਘੱਟੋ ਘੱਟ ਦਸ ਕਿਲੋਮੀਟਰ ਹੈ, ਬਸ ਦਸ ਪੰਦਰਾਂ ਮਿੰਟ ਲੱਗਣਗੇ ਸਾਨੂੰ। ਪੰਦਰਾਂ ਮਿੰਟਾਂ 'ਚ ਅਸੀਂ ਸੰਗਰੂਰ ਪਹੁੰਚ ਜਾਵਾਂਗੇ। ਆਹ ਦੇਖੋ ਬਾਰਾਂ ਕਿਲੋਮੀਟਰ ਹੈ ਸੰਗਰੂਰ ਉਰੋਂ। ਆਹ ਇੱਧਰ ਸੰਗਰੂਰ ਵਾਲੇ ਰੋਡ ਤੇ ਮੈਨੂੰ ਲੱਗਦਾ ਪੁਲ ਦਾ ਕੰਮ ਚੱਲ ਰਿਹਾ ਨਾ, ਮੈਨੂੰ ਲੱਗਦਾ ਪੁਲ ਨਵਾਂ ਬਣਾਉਣਗੇ ਇਹ। ਆਹ ਦੇਖੋ ਜੇਸੀਬੀ ਲੱਗ ਰਹੀਆਂ ਨੇ, ਪੱਟਣ ਲੱਗ ਰਹੇ ਨੇ ਪੁਲ ਨੂੰ, ਤੇ ਰਸਤਾ ਨੀਚੋਂ ਦੀ ਬਣਾਇਆ ਹੋਇਆ ਇੱਧਰ ਦੀ। ਆ ਦੇਖੋ ਆ ਇੱਧਰ ਰਸਤੇ 'ਚ ਲਾ ਰੱਖੀ ਹੈ ਕਿਸੇ ਨੇ ਅੱਗ, ਆਹ ਦੇਖੋ ਹੁਣ ਬੁਝਾਉਣ ਲੱਗ ਰਹੇ ਨੇ।
A few moments later.
ਲਓ ਜੀ, ਆਪਾਂ ਪਹੁੰਚ ਗਏ ਹਾਂ ਸੰਗਰੂਰ। ਆ ਗਿਆ ਬੋਰਡ ਸੰਗਰੂਰ ਦਾ, ਇੱਥੋਂ ਐਂਟਰੀ ਹੈ ਸੁਨਾਮ ਵਾਲੀ ਸਾਈਡ ਤੋਂ ਸੰਗਰੂਰ ਦੀ। ਤੇ ਹੁਣ ਚੱਲਦੇ ਜਿਹੜਾ ਕੰਮ ਅਸੀਂ ਆਏ ਆ ਉਹ। ਆਹ ਦੇਖੋ ਤੁਸੀਂ ਸੰਗਰੂਰ ਦਾ ਮਾਹੌਲ ਹੈ ਨਾ। ਇਹ ਗੇਟ ਬਣਿਆ ਹੋਇਆ, ਗੇਟ ਐਂਟਰ ਕਰਾਂਗੇ ਆਪਾਂ। ਚੌਂਕ ਵੱਜਦਾ ਇਹ ਚੌਂਕ, ਸ਼ਹੀਦ ਭਗਤ ਸਿੰਘ ਚੌਂਕ ਹੈ ਜਿਹੜਾ। ਲੈ ਵੀ ਮੋਟਰਸਾਈਕਲ ਕਰਤਾ ਸੀ ਨੇ ਇੱਥੇ ਪਾਰਕ ਤੇ ਆਪਾਂ ਪਹੁੰਚ ਗਏ ਹਾਂ ਸੰਗਰੂਰ ਕਚਹਿਰੀਆਂ। ਕੰਮ ਹੈ ਇਹਨੂੰ ਰਾਜੇ ਨੂੰ ਇੱਥੇ, ਤਾਂ ਕਰਕੇ ਇਹਦੇ ਨਾਲ ਆਇਆ ਅੱਜ ਮੈਂ। ਗਰਮੀ ਚ ਲਿਆ ਇੰਨੀ ਚ ਮੈਨੂੰ ਇਹ। ਲੋਕ ਲਾ ਦੇ ਬਾਈ, ਚੱਕ ਬਈ ਲਾਤਾ ਸੀ ਨੇ ਲੋਕ। ਹੁਣ ਕਰਾਉਨੇ ਆਪਾਂ ਰਾਜੇ ਦਾ ਕੰਮ, ਜਿਹੜਾ ਕੰਮ ਆਇਆ ਇਹ। ਇੱਧਰ ਕਟਾਈ ਅਸੀਂ ਨੇ ਪਰਚੀ ਕਚਹਿਰੀਆਂ 'ਚ, ਬਾਈਕ ਪਾਰਕ ਕਰਨ ਦੀ ਪਰਚੀ ਕੱਟਦੇ ਨੇ ਵੀਹ ਰੁਪਈਆਂ ਦੀ ਇੱਥੇ। ਬਈ ਅਸੀਂ ਆ ਗਏ ਗਲਤ ਲੋਕੇਸ਼ਨ ਤੇ, ਤੇ ਉਹ ਬੰਦੇ ਨੂੰ ਫੋਨ ਲਾਇਆ, ਉਹ ਕਹਿੰਦਾ ਬੱਸ ਸਟੈਂਡ ਵਾਲੀਆਂ ਕਚਹਿਰੀਆਂ ਆਓ। ਅਸੀਂ ਦੂਜੀਆਂ ਕਚਹਿਰੀਆਂ ਆ ਗਏ ਤੇ ਹੁਣ ਜਾਂਦੇ ਹਾਂ ਅਸੀਂ ਬੱਸ ਸਟੈਂਡ ਵਾਲੀ ਕਚਹਿਰੀਆਂ। ਰਾਜੇ ਨੇ ਫੋਨ ਲਾ ਕੇ ਪੁੱਛਿਆ ਉਹ ਬੰਦੇ ਨੂੰ। ਅਸੀਂ ਨੇ ਵੀਹ ਰੁਪਈਏ ਇਹਦੇ ਊਂ ਹੀ ਦਿੱਤੇ ਰਾਜੇ ਨੇ। ਚੱਲ ਛੇੜ ਮੋੜ ਇਹਨੂੰ, ਫਾਲਤੂ ਦੇ ਵੀਹ ਰੁਪਈਏ ਖਰਾਬ ਗਏ ਸਾਡੇ। ਹੁਣ ਅਸੀਂ ਦੁਬਾਰੇ ਫੇਰ ਲੋਕ ਖੋਲ ਕੇ ਤੇ ਚੱਲੇ ਆ ਬੱਸ ਸਟੈਂਡ ਵਾਲੀਆਂ ਕਚਹਿਰੀਆਂ। ਆਹ ਚੌਂਕ ਉੱਤੋਂ ਦੀ ਅਸੀਂ ਗੇੜਾ ਕੱਢ ਕੇ ਜਾਵਾਂਗੇ ਬੱਸ ਸਟੈਂਡ ਨੂੰ। ਵਿਜੇ ਚੌਂਕ ਆ ਗਿਆ ਇਹ। ਹਾਂ, ਇੱਧਰ ਦੀ ਚੱਲ। ਤੁਸੀਂ ਇੱਧਰ ਰੌਣਕ ਦੇਖੋ ਯਾਰ, ਸੰਗਰੂਰ ਕਿੰਨੀ ਜ਼ਿਆਦੇ ਆ ਹਨਾ। ਸਾਰਾ ਬਾਜ਼ਾਰ ਭਰਿਆ ਪਿਆ ਸਟੂਡੈਂਟਾਂ ਨਾਲ। ਪੁਰਾਣੀਆਂ ਕਚਹਿਰੀਆਂ 'ਚ ਪਹੁੰਚ ਗਏ ਆਪਾਂ। ਇੱਥੇ ਫੇਰ ਤੱਕ ਆਪਾਂ ਇੱਕ ਪਰਚੀ ਕਟਾ ਰਹੇ ਹਾਂ ਪਾਰਕਿੰਗ ਵਾਲੀ, ਪਹਿਲਾਂ ਉੱਥੇ ਕਟਾ ਕੇ ਆਏ ਹਾਂ। ਅਸੀਂ ਆ ਰਹੇ ਹਾਂ ਦੁਬਾਰੇ ਉਹ ਬੰਦੇ ਨੂੰ ਫੋਨ ਤੇ ਅਸੀਂ ਦੁਕਾਨ ਭੁੱਲ ਗਏ ਵੀ ਕਿੰਨੇ ਨੰਬਰ ਗਿਆ ਸੀ, ਪੁੱਛਣ ਨੂੰ ਲਾ ਕੇ। ਲੈ ਵੀ ਸਹੀ ਲੋਕੇਸ਼ਨ ਤੇ ਪਹੁੰਚ ਗਏ ਆਪਾਂ ਫੋਨ ਫਾਨ ਲਾ ਕੇ। ਤੇ ਹੁਣ ਕਰ ਰਿਹਾ ਰਾਜਾ ਆਪਦਾ ਕੰਮ, ਡਾਕੂਮੈਂਟ ਵਗੈਰਾ ਕੱਢ ਰਿਹਾ ਇੱਧਰੋਂ। ਇੱਕ ਸੌ ਛੱਬੀ ਨੰਬਰ ਸ਼ਾਪ ਤੇ ਪਹੁੰਚ ਗਏ ਜੀ ਅਸੀਂ। ਸਾਨੂੰ ਡਾਕੂਮੈਂਟ ਦਿੱਤੇ ਬਾਈ ਨੇ ਹਨਾ, ਤੇ ਅਸੀਂ ਕਰਾਉਣ ਜਾ ਰਹੇ ਹਾਂ ਫੋਟੋ ਹੁਣ ਟਰੈਕ ਦੇ ਉੱਤੇ। ਮੋਟਰਸਾਈਕਲ ਪਾਰਕਿੰਗ ਚੋਂ ਕੱਢ ਲਿਆ ਅਸੀਂ ਨੇ।
A few moments later.
ਲੈ ਵੀ ਫੇਰ ਲੋਕ ਲਾਤਾ ਰਾਜੇ ਨੇ, ਪਹੁੰਚ ਗਏ ਆਪਾਂ ਟਰੈਕ ਦੇ ਉੱਤੇ ਤੇ ਹੁਣ ਕਰਾਉਣ ਜਾ ਰਹੇ ਹਾਂ ਆਪਾਂ ਫੋਟੋ ਰਾਜੇ ਦੀ। ਲੈ ਫੜਾ, ਆਹ ਬਣਿਆ ਹੋਇਆ ਟਰੈਕ ਆ ਇੱਧਰ ਸਾਹਮਣੇ ਤੇ ਹੁਣ ਕਰਾਉਣ ਜਾ ਰਹੇ ਹਾਂ ਫੋਟੋ ਆਪਾਂ ਰਾਜੇ ਦੀ। ਚਲੋ ਇੱਥੇ ਹੁੰਦੀ ਹੈ ਫੋਟੋ। ਇੱਧਰ ਰਾਜੇ ਦੀ ਫੋਟੋ ਹੋ ਗਈ ਤੇ ਰਾਜਾ ਸਾਈਨ ਕਰਨ ਲੱਗ ਰਿਹਾ।
ਮਤਲਬ ਇੱਥੇ ਫੋਟੋ ਹੁੰਦੀ, ਫੋਟੋ ਤੋਂ ਬਾਅਦ ਫਿਰ ਸਾਈਨ ਹੁੰਦੇ ਨੇ। ਚੈੱਕ, ਬਣ ਗਿਆ ਡਰਾਈਵਰ ਇਹ। ਲੈ ਵੀ ਇੱਧਰ ਰਾਜੇ ਦੀ ਹੋ ਗਈ ਫੋਟੋ ਤੇ ਰਾਜਾ ਬਣ ਗਿਆ ਡਰਾਈਵਰ ਅੱਜ ਤੋਂ। ਲੈ ਵੀ ਪਾਰਕਿੰਗ ਚ ਲਾਇਆ ਹੋਇਆ ਮੋਟਰਸਾਈਕਲ ਹੁਣ ਕਰਨ ਲੱਗ ਰਿਹਾ ਅਨਲੌਕ ਰਾਜਾ। ਤੇ ਚੱਲਦੇ ਆ ਫਿਰ ਜਿਹਦੇ ਕੋਲੋਂ ਆਪਾਂ ਨੇ ਇਹ ਕਾਗਜ਼ ਬਣਵਾਈ ਸੀ ਹਨਾ, ਉਹਦੇ ਕੋਲ ਜਾਂਦੇ ਆ। ਤੇ ਬਸ ਦਸ ਕੁ ਮਿੰਟ ਲੱਗਣਗੇ ਉੱਥੇ, ਉਸ ਤੋਂ ਬਾਅਦ ਚੱਲਾਂਗੇ ਵਾਪਸ ਪਿੰਡ। ਚੱਲ ਵੀ ਮੁੰਡਿਆ। ਹੁਣ ਇਹ ਚੌਂਕ ਤੋਂ ਘੁੰਮ ਘੁਮਾ ਕੇ ਆਪਾਂ ਦੁਬਾਰਾ ਜਾਵਾਂਗੇ ਬੱਸ ਸਟੈਂਡ ਕੋਲ, ਪੁਰਾਣੀਆਂ ਕਚਹਿਰੀਆਂ। ਦੇਖੀ ਬਾਈ ਓਏ, ਪਹੁੰਚ ਗਏ ਆਪਾਂ ਦੁਬਾਰੇ ਬਾਈ ਕੋਲ ਤੇ ਹੁਣ ਕਾਗਜ਼ ਪੱਤਰ ਕਾਰਵਾਈ ਕਰਕੇ ਫਿਰ ਆਪਾਂ ਚੱਲਾਂਗੇ ਵਾਪਸ। ਲੈ ਵੀ ਇੱਧਰ ਰਾਜੀ ਵਾਲਾ ਕੰਮ ਹੋਇਆ ਕੰਪਲੀਟ ਤੇ ਹੁਣ ਕੁਝ ਖਾਣੇ ਆ ਯਾਰ, ਸਵੇਰ ਦੇ ਆਏ ਹੋਏ ਆ, ਭੁੱਖ ਲੱਗ ਰਹੀ ਹੈ ਕਿ ਨਹੀਂ ਰਾਜੀ? ਕਚਹਿਰੀਆਂ ਤੋਂ ਬਾਅਦ ਆਪਾਂ ਪਹੁੰਚ ਗਏ ਕੁਲਚੇ ਵਾਲਿਆਂ ਕੋਲ, ਹੁਣ ਕੁਲਚਾ ਕਰਵਾਉਂਦੇ ਆ, ਭੁੱਖ ਲੱਗ ਰਹੀ ਸੀ ਯਾਰ ਹਨਾ। ਲੈ ਚੱਕ ਵੀ ਰਾਜੇ, ਕੁਲਚੇ ਹੋ ਗਏ ਆਪਣੇ ਰੈਡੀ। ਦਸ ਮਿੰਟ ਲਾ ਦੇ ਬਾਈ ਨੇ, ਬਸ ਬਣ ਗਏ। ਲੋ ਜੀ, ਕੁਲਚਾ ਹੋ ਗਿਆ ਆਪਣਾ ਰੈਡੀ। ਹੁਣ ਖਾ ਖੂ ਕੇ ਫਿਰ ਦੇਖਦੇ ਆ, ਫਿਰ ਮਿਲਦੇ ਆ ਤੁਹਾਨੂੰ। ਆ ਬਈ ਸੰਗਰੂਰ ਤੋਂ ਹੁਣ ਸੁਨਾਮ ਜਾਂਦੇ ਸੀ ਆਪਾਂ, ਰਸਤੇ 'ਚ ਹੋਇਆ ਪਿਆ ਐਕਸੀਡੈਂਟ। ਆ ਦੇਖੋ, ਆਹ ਕਰੇਟਾ ਗੱਡੀ ਹੈ ਜਿਹੜੀ, ਇਹ ਵੱਜੀ ਹੋਈ ਹੈ ਤੇ ਘੁਮਾ ਕੇ ਪਰਲੀ ਸਾਈਡ ਕਰ ਰੱਖੀ ਹੈ। ਲੈ ਵੀ ਲਹਿਰੇ ਨਹਿਰ ਤੇ ਆ ਕੇ ਅਸੀਂ ਨੇ ਕਰਾ ਲਈ ਫਰੂਟ ਬੀਅਰ। ਗਰਮੀ ਜ਼ਿਆਦੇ ਆ, ਪਰ ਇਹ ਠੰਡਾ ਮਾੜਾ ਜਿਹਾ ਵਧੀਆ ਕੰਮ ਕਰੂਗਾ। ਨਹੀਂ ਥੱਕ ਗਿਆ ਰਾਜਾ ਚਲਾਉਂਦਾ ਚਲਾਉਂਦਾ। ਦੇਖੀ ਬਾਈ ਦੇਖੀ, ਚੱਕੋ ਬਾਈ।